ਬਾਬਾ ਜੀ, ਅੱਜ ਜਿਹੜੀ ਮੀਟਿੰਗ ਰੱਖੀ ਗਈ, ਕਿਸ ਮੁ- ਵਿਸ਼ੇ ਦੇ ਉੱਤੇ ਰੱਖੀ ਗਈ?
ਅੱਜ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦੀ ਜੋ ਮੀਟਿੰਗ ਹੋਈ ਹੈ, ਇਹ ਮੀਟਿੰਗ ਦੇ ਵਿੱਚ ਜੋ ਤਿੰਨ ਸੌ ਪੰਦਰਵਾਂ ਸਰਹੰਦ ਫਤਿਹ ਦਿਵਸ ਦਾ ਇਤਿਹਾਸਕ ਦਿਹਾੜਾ ਅਸੀਂ ਤੇਰਾਂ ਮਈ ਨੂੰ ਇੱਥੋਂ ਵਿਸ਼ਾਲ ਮਾਰਚ ਕੱਢ ਕੇ ਮਨਾਉਣ ਜਾ ਰਹੇ ਹਾਂ। ਤੇਰਾਂ ਮਈ ਨੂੰ ਇੱਕ ਸੌ ਇੱਕ ਗੱਡੀ ਦਾ ਕਾਫਲਾ ਮ- ਹੋਏਗਾ, ਜਿੱਥੇ ਬਾਬਾ ਬਲਵਿੰਦਰ ਸਿੰਘ ਨਿਹੰਗ ਮੁਖੀ ਉਹ ਆਉਣਗੇ ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਹੇਠ ਹੋਏਗਾ ਤੇ ਜਿਹੜਾ ਸਵੇਰੇ ਇੱਥੋਂ ਅੱਠ ਵਜੇ ਚੱਲੇਗਾ ਤੇਰਾਂ ਮਈ ਨੂੰ ਤੇ ਇੱਕ ਵਜੇ ਉਹ ਚੱਪੜਚਿੜੀ ਪਹੁੰਚੇਗਾ, ਲੁਧਿਆਣਾ ਵੱਖ-ਵੱਖ ਸਥਾਨਾਂ ਤੇ ਹੁੰਦਾ ਹੋਇਆ। ਉਸ ਤੋਂ ਬਾਅਦ ਉੱਥੇ ਦੋ ਘੰਟੇ ਦਾ ਸਮਾਗਮ ਤੇ ਫਿਰ ਸ਼ਾਮ ਨੂੰ ਪੰਜ ਵਜੇ ਸਰਹੰਦ ਪਹੁੰਚੇਗਾ। ਸਰਹੰਦ ਫਤਿਹ ਦਾ ਝੰਡਾ ਲਹਿਰਾਇਆ ਜਾਏਗਾ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਦਾ ਜੀਵਨ, ਜਿਨ੍ਹਾਂ ਦੀ ਸ਼ਹਾਦਤ, ਜਿਨ੍ਹਾਂ ਦੀ ਦੇਣ ਵਡਮੁੱਲੀ ਹੈ, ਜਿਨ੍ਹਾਂ ਨੇ ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ, ਜਿਨ੍ਹਾਂ ਨੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ, ਜਿਨ੍ਹਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜਾਫਤ ਅਜ ਨਾਨਕ ਗੁਰੂ ਗੋਬਿੰਦ ਸਿੰਘ। ਅੱਜ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰਨਾ, ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਗੋਦਾਵਰੀ ਨਦੀ ਦੇ ਕੰਢੇ ਮਾਧੋ ਦਾਸ ਵੈਰਾਗੀ ਦੇ ਰੂਪ ਦੇ ਵਿੱਚ ਮਿਲਾਪ ਹੁੰਦਾ ਹੈ ਅਤੇ ਦੋ ਸਾਲ ਤੋਂ ਵੀ ਘੱਟ ਸਮੇਂ ਦੇ ਅੰਦਰ ਸਰਹੰਦ ਫਤਿਹ ਕਰਕੇ ਉਹ ਗੌਰਵਮਈ ਇਤਿਹਾਸ ਰਚਨਾ ਇਹ ਮਹਾਨ ਯੋਧੇ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਵੱਡੀ ਦੇਣ ਹੈ। ਉਹਨਾਂ ਦੇ ਜੀਵਨ ਨਾਲ ਸੰਬੰਧਿਤ ਚਾਰ ਦਿਹਾੜੇ, ਸੋਲਾਂ ਅਕਤੂਬਰ ਜਨਮ ਉਤਸਵ ਹੈ, ਨੌਂ ਜੂਨ ਸ਼ਹੀਦੀ ਦਿਹਾੜਾ, ਤਿੰਨ ਸਤੰਬਰ ਮਿਲਾਪ ਦਿਵਸ ਹੈ ਅਤੇ ਬਾਰਾਂ ਮਈ ਸਤਾਰਾਂ ਸੌ ਦਸ ਉਹਨਾਂ ਨੇ ਸਰਹੰਦ ਚੱਪੜਚਿੜੀ ਦੇ ਮੈਦਾਨ ਜਿੱਤ ਪ੍ਰਾਪਤ ਕੀਤੀ, ਚੌਦਾਂ ਨੂੰ ਫਤਿਹ ਦਾ ਝੰਡਾ ਲਹਿਰਾਇਆ। ਮਾਰਚ ਬਾਬਾ ਬਹਾਦਰ ਭਵਨ ਰਕਬਾ ਤੋਂ ਸਾਡੇ ਟਰਸਟੀ ਬਲਦੇਵ ਬਾਵਾ ਜੀ ਬੈਠੇ ਨੇ।